ਕਈ ਸਾਲਾਂ ਤੋਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰਿਆਂ ਦੀ ਅਰਦਾਸ ਉਦੋਂ ਪੂਰੀ ਹੋਈ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਕੋਸ਼ਿਸ਼ਾਂ ਸਦਕਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਸਿੱਖ ਸੰਗਤਾਂ ਦੇ ਲਈ ਖੋਲ੍ਹਿਆ ਗਿਆ। ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਹਿਲੇ ਜਥੇ ਨੂੰ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਈ ਰਵਾਨਾ ਕੀਤਾ। ਇਸ ਤੋਂ ਬਾਅਦ 2019 ਤੋਂ ਲੈ ਕੇ ਹੁਣ ਤੱਕ 3,72,265 ਸ਼ਰਧਾਲੂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਚੁੱਕੇ ਹਨ। ਜ਼ਾਹਿਰ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੀ ਭਾਰਤੀ ਸਰਹੱਦ ਤੋਂ ਪਾਕਿਸਤਾਨ ਵਿੱਚ ਕਰੀਬ 4 ਕਿਲੋਮੀਟਰ ਦੂਰ ਜ਼ਿਲ੍ਹਾ ਨਾਰੋਵਾਲ ਵਿੱਚ ਪੈਂਦਾ ਹੈ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ। ਇੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ 17-18 ਸਾਲ ਬਿਤਾਏ ਸਨ। ਡੇਰਾ ਬਾਬਾ ਨਾਨਕ ਦੇ ਵਿੱਚ ਦੂਰਬੀਨਾਂ ਰਾਹੀਂ ਸੰਗਤਾਂ ਦੇ ਵੱਲੋਂ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਦੇ ਦਰਸ਼ਨ ਕੀਤੇ ਜਾਂਦੇ ਸਨ। ਇਸੇ ਲਾਂਘੇ ਨੂੰ ਖੋਲ੍ਹਣ ਦੀ ਵੀ ਚਿਰੋਕਣੀ ਮੰਗ ਵੀ ਉੱਠ ਰਹੀ ਸੀ।
ਪਿਛਲੇ ਕਈ ਦਹਾਕਿਆਂ ਤੋਂ ਸਿੱਖ ਸੰਗਤਾਂ ਵੱਲੋਂ ਅਰਦਾਸਾਂ ਅਰਜ਼ੋਈਆਂ ਕੀਤੀਆਂ ਜਾਂਦੀਆਂ ਸੀ ਪੰਥ ਤੋਂ ਵਿਛੜੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਦੀ। ਤਾਂ ਨਵੰਬਰ 2019 ਵਿੱਚ ਇਹਨਾਂ ਅਰਦਾਸਾਂ ਨੂੰ ਬੂਰ ਪਿਆ ਤੇ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਕਿ ਉਹ ਖੁੱਲਾ, ਕਿਉਂਕਿ ਬਹੁਤ ਦਸ਼ਕਾਂ ਤੋਂ ਜਿਹੜੀ ਸੰਗਤਾਂ ਪਹੁੰਚਦੀਆਂ ਸੀਗੀਆਂ ਡੇਰਾ ਬਾਬਾ ਨਾਨਕ, ਉਹ ਦਰਸ਼ਨ ਕਰਦੀਆਂ ਸੀਗੀਆਂ ਦੂਰਬੀਨ ਦੇ ਜ਼ਰੀਏ। ਤਾਂ ਜਦੋਂ ਲਾਂਘਾ ਖੁੱਲਿਆ, ਉਸ ਤੋਂ ਬਾਅਦ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਕਰਤਾਰਪੁਰ ਸਾਹਿਬ ਵਿਖੇ ਦਰਸ਼ਨ ਦੀਦਾਰ ਕਰ ਰਹੀਆਂ ਨੇ। ਮੇਰੇ ਨਾਲ ਸਤਨਾਮ ਸਿੰਘ ਕਾਹਲੋਂ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਜੀ, ਤੁਸੀਂ ਜਦੋਂ ਕਰਤਾਰਪੁਰ ਸਾਹਿਬ ਲਾਂਘੇ ਥਾਣੀ ਉੱਥੇ ਦਰਸ਼ਨ ਕੀਤੇ ਨੇ?
ਪਹਿਲੋਂ ਤਾਂ ਮੈਂ ਆਪ ਜੀ ਦੇ ਮੀਡੀਆ ਰਾਹੀਂ ਸਾਰਿਆਂ ਸੰਗਤਾਂ ਨੂੰ ਧੰਨਵਾਦ ਕਹਿੰਦਾ, ਕਿਉਂਕਿ ਲਾਂਘਾ ਜਿਹੜਾ ਸੀ ਨਾ, ਲਾਂਘਾ ਖੁੱਲਣ ਨਾ ਕਰਕੇ ਲੋਕੀ ਜਾਂਦੇ ਸੀ ਤੇ ਉੱਥੇ ਮੱਥਾ ਬਾਹਰੋਂ ਦੂਰੋਂ ਧੁੱਸੀ ਤੋਂ ਮੱਥਾ ਟੇਕ ਕੇ ਵਾਪਸ ਆ ਜਾਂਦੇ ਸੀ। ਉੱਥੇ ਦੂਰਬੀਨ ਰਾਹੀਂ ਦਰਸ਼ਨ ਹੁੰਦੇ ਸੀ, ਬਹੁਤ ਵਧੀਆ ਚੱਲ ਰਿਹਾ ਸੀ। ਚਲੋ ਚੱਲਦਿਆਂ ਚੱਲਦਿਆਂ ਓਨੇ ਕੁ ਨਸੀਬ ਸੀ ਜਿੰਨੇ ਕੁ ਦਰਸ਼ਨ ਸਮਝਦੀਆਂ ਸੰਗਤਾਂ।
ਬੜੀ ਮਨ ਦੇ ਤਾਂਘ ਸੀ ਵੀ ਸਾਡੇ ਉਹ ਦਰਸ਼ਨ ਜਿਹੜੇ ਆ ਉੱਥੇ ਹੋਣ। ਤੇ ਜਦੋਂ ਮੋਦੀ ਸਰਕਾਰ ਨੇ ਮੁੜ ਕੇ ਫਿਰ ਪ੍ਰਧਾਨ ਸਾਹਿਬ ਨੇ, ਜੋ ਪ੍ਰਧਾਨ ਮੰਤਰੀ ਸਾਹਿਬ ਨੇ ਚਲਾਇਆ ਕੰਮ, ਲਾਂਘਾ ਖੋਲ੍ਹਿਆ ਵਾ, ਬੜੀਆਂ ਹੀ ਸੰਗਤਾਂ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਉੱਥੇ ਦਰਸ਼ਨ ਕਰਕੇ ਆਈਆਂ ਤੇ ਆ ਰਹੀਆਂ ਤੇ ਜਾ ਰਹੀਆਂ ਨੇ। ਇੱਕ ਬੜਾ ਧੰਨਵਾਦ ਅਸੀਂ ਸਰਕਾਰ ਦਾ ਕਰਨਾ ਚਾਹੁੰਦੇ ਵੀ ਬਹੁਤ ਤਕੜਾ ਮੁੱਦਾ ਸੀ ਜਿਹੜਾ ਅਸੀਂ ਹੁਣ ਉੱਧਰ ਜਾਂਦੇ ਰਹੇ। ਜਦੋਂ ਪਹਿਲੀ ਵਾਰ ਮੈਂ ਗਿਆ, ਉਦੋਂ ਵੀ 2-3 ਵਾਰ ਮੈਂ ਗਿਆ, ਜਾ ਚੁੱਕਾ। ਬੜੀ ਮਹਾਰਾਜ ਦੀ ਕਿਰਪਾ ਵੀ ਉੱਥੇ ਦਰਸ਼ਨ ਦਿਦਾਰੇ ਹੁੰਦੇ ਨੇ। ਜਿੱਥੇ ਦਰਸ਼ਨ ਦਿਦਾਰੇ ਕਰੀਦੇ ਨੇ, ਉੱਥੇ ਪਾਠ ਪੂਜਾ ਆ ਕੇ ਕਰੀਦੀ ਆ। ਉਹਦੇ ਨਾਲ ਨਾਲ ਜੇ ਜਾਣੀਏ, ਉੱਧਰ ਦੇ ਲੋਕ ਜਿਹੜੇ ਆ ਉਹ ਸਾਨੂੰ ਬਹੁਤ ਪਸੰਦ ਕਰਦੇ ਨੇ, ਬਹੁਤ ਵਧੀਆ ਉਹ ਮਹਿਸੂਸ ਕਰਦੇ ਨੇ ਵੀ ਇਹ ਲੋਕ ਆਏ ਨੇ। ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਸਵੇਰੇ ਅਸੀਂ ਜਾਈਏ ਤੇ ਸ਼ਾਮ ਨੂੰ ਭਾਵੇਂ ਆ ਜਾਈਏ, ਜੇ ਨਾ ਵੀ ਉੱਥੇ ਰਾਤ ਰਹਿਣਾ ਪਏ ਤੇ ਸਾਰੇ ਹੀ ਪਰਿਵਾਰ ਦੇ ਨਾਲ ਪਰਿਵਾਰ ਵਾਂਗੂ ਗਲਵੱਕੜੀ ਪਾ ਕੇ ਬਹੀਏ, ਤੇ ਲੋਕ ਵੀ ਇਹੋ ਚਾਹੁੰਦੇ ਨੇ।
ਕਦੋਂ ਤੋਂ ਇੱਛਾ ਸੀ ਤੁਹਾਡੀ ਔਰ ਸਿੱਖਾਂ ਨੇ ਬਹੁਤ ਅਰਦਾਸਾਂ ਕੀਤੀਆਂ ਵੀ ਲਾਂਘਾ ਖੁੱਲੇ ਤੇ ਉਹ ਖੁੱਲੇ ਦਰਸ਼ਨ ਦੀਦਾਰ ਕਰ ਸਕਣ?
ਇਹ ਜੀ ਬੜੀ ਪੁਰਾਣੀ ਚੱਲਦੀ ਆਉਂਦੀ ਆ। ਜਿਉਂ ਪਾਕਿਸਤਾਨ ਬਣਿਆ ਵਾ ਤੇ ਉਦੋਂ ਤੇ ਹੀ ਲੋਕਾਂ ਨੇ ਵੰਡ ਹੋ ਗਈ। ਵੰਡ ਉਹਨਾਂ ਲੋਕਾਂ ਦੇਸ਼ਾਂ ਦੀ ਨਹੀਂ ਹੋਈ, ਸਾਡੇ ਦਿਲ ਦੀ ਤਾਂ ਵੰਡ ਹੋਈ ਆ, ਸਾਡੇ ਦੇਸ਼ ਦੀ ਵੰਡ ਹੋਈ ਆ, ਪੰਜਾਬ ਦੀ ਵੰਡ ਹੋਈ ਆ, ਕਿਉਂਕਿ ਅੱਧਾ ਪੰਜਾਬ ਉੱਧਰ ਰਹਿ ਗਿਆ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਧਰ ਆ। ਅਸੀਂ ਮਹਿਸੂਸ ਕਰਦੇ ਹਾਂ ਵੀ ਆਵੇ, ਸਾਡੇ ਬਜ਼ੁਰਗ ਵੀ ਤਰਲੇ ਲੈਂਦੇ ਵੀ ਅਸੀਂ ਦਰਸ਼ਨ ਮੇਲੇ ਕਰਕੇ ਆਈਏ। ਫਿਰ ਮਹਾਰਾਜ ਦੀ ਕਿਰਪਾ ਹੋਈ ਪਾਤਸ਼ਾਹ ਦੀ, ਜਦੋਂ ਇੱਥੇ ਵਡਾਲਾ ਸਾਹਿਬ ਵੀ ਜਾਂਦੇ ਰਹੇ ਜਥੇ ਲੈ ਕੇ, ਪਹਿਲਾਂ ਬਹੁਤ ਵਾਰਾਂ ਉਹ ਗਏ ਨੇ, ਉੱਥੇ ਅਰਦਾਸ ਬੇਨਤੀ ਕਰਦੇ ਰਹੇ ਨੇ, ਮਹਾਰਾਜ ਖੁੱਲੇ ਦਰਸ਼ਨ ਦਿਦਾਰੇ ਦਿਓ। ਪਰ ਜਦੋਂ ਫਿਰ ਇਹਨਾਂ ਨੇ ਲਵਾਇਆ, ਖੁੱਲ੍ਹ ਦਿੱਤੀ ਆ, ਦੋ ਦੇਸ਼ਾਂ ਨੇ ਰਲ ਕੇ ਮਹਿਸੂਸ ਕੀਤਾ ਵਾ ਵੀ ਇਹਨਾਂ ਦਰਸ਼ਨ ਕਰ ਲੈਣੇ ਚਾਹੀਦੇ ਨੇ ਤੇ ਮੌਕਾ ਦਿੱਤਾ ਜਾਵੇ, ਤੇ ਫਿਰ ਮੌਕਾ ਦਿੱਤਾ ਤੇ ਲੋਕੀ ਲੱਖਾਂ ਦੀ ਤਾਦਾਦ ਵਿੱਚ ਗਏ ਜੀ।
ਸਿੱਖ ਸੰਗਤ ਦੇ ਇਸ ਦਰਦ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਮਝਿਆ ਤੇ ਫਿਰ ਇਸ ਲਾਂਘੇ ਨੂੰ ਖੁਲਵਾਉਣ ਦੇ ਲਈ ਪੂਰੀ ਮਿਹਨਤ ਵੀ ਕੀਤੀ, ਤੇ ਇਹੀ ਨਤੀਜਾ ਹੈ ਕਿ ਅੱਜ ਸੰਗਤ ਲਹਿੰਦੇ ਪੰਜਾਬ 'ਚ ਜਾ ਕੇ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਦੇ ਖੁੱਲੇ ਦਰਸ਼ਨ ਦੀਦਾਰ ਕਰ ਰਹੀ ਹੈ।
ਤੁਸੀਂ ਭਾਰਤ ਵਾਲੇ ਪਾਸਿਓਂ ਗਏ ਉੱਥੇ, ਫਿਰ ਕੀ ਕੀ ਫੈਸਿਲਿਟੀਆਂ ਮਿਲੀਆਂ ਤੁਹਾਨੂੰ ਉੱਥੇ?
ਸਾਨੂੰ ਜੀ ਜਾਂਦੇ ਉੱਥੋਂ ਦੀ ਜਿਹੜੀ ਨੁਮਾਇੰਦਾ ਲੋਕ ਸਨ, ਜਥੇਬੰਦੀਆਂ ਸਨ, ਉਹਨਾਂ ਨੇ ਸਾਨੂੰ ਆਣ ਕੇ ਆ ਮਿਲੇ ਨੇ ਆਪ। ਉਹਨਾਂ ਨੇ ਮਿਲ ਕੇ ਸਾਨੂੰ, ਬਾਜਵਾ ਉੱਥੋਂ ਦਾ ਮੰਤਰੀ ਬਾਜਵਾ ਸੀ, ਉਹਨੇ ਵੀ ਆਣ ਕੇ ਸਾਨੂੰ ਮਿਲਿਆ। ਨਜ਼ੀਰ ਭੁੱਟੋ ਦੀ ਕੁੜੀ ਆਈ ਆ, ਉਹ ਮਿਲ ਕੇ ਗਈ ਆ। ਬੜਾ ਸਾਡਾ ਉਹਨਾਂ ਨੇ ਮਾਣ ਤਾਣ ਕੀਤਾ, ਜਾਂਦਿਆਂ ਨੂੰ ਸਰੋਪੋ ਦੇ ਕੇ ਉਹਨਾਂ ਸਤਿਕਾਰ ਕੀਤਾ ਵਾ। ਪਰ ਇਹ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ ਹੁਣ ਫੇਰ ਕਹਿਣਾ ਚਾਹੁੰਦੇ ਆ ਵੀ ਕਿਤੇ ਕਾਸ਼ ਹੁਣ ਆ ਜਿਹੜੇ ਪਾਸਪੋਰਟਾਂ ਦੀ ਆ ਗੱਲ, ਉਹ ਛੱਡ ਕੇ ਉੱਦਾਂ ਸਾਨੂੰ ਆਧਾਰ ਕਾਰਡ ਦੇ ਜ਼ਰੀਏ ਹੀ, ਕਈਆਂ ਦੇ ਪਾਸਪੋਰਟ ਨਹੀਂ ਬਣੇ, ਉਹ ਵੀ ਲੋਕੀ ਦਰਸ਼ਨ ਕਰ ਸਕਣ, ਖੁੱਲੇ ਦਰਸ਼ਨ ਦਿਦਾਰੇ ਹੋਣ, ਉਹਨਾਂ ਨੂੰ ਆਧਾਰ ਕਾਰਡ ਤੇ ਹੀ ਉਧਰ ਜਾਣ ਦੀ ਖੁੱਲ੍ਹ ਦੇਣੀ ਚਾਹੀਦੀ ਹੈ।
ਦਰਬਾਰ ਸਾਹਿਬ ਦਾ ਅਲੌਕਿਕ ਦ੍ਰਿਸ਼ ਵੇਖ ਕੇ ਫਿਰ ਕਿਸ ਤਰ੍ਹਾਂ ਦਾ ਲੱਗਾ ਸੀ?
ਬਹੁਤ ਵਧੀਆ ਲੱਗਾ ਜੀ, ਬਹੁਤ ਸੁੰਦਰ ਲੱਗਾ। ਉੱਥੇ ਇੱਕ ਸ਼ਾਂਤੀ ਜੀ ਇਦਾਂ ਦੀ, ਚਾਰ ਚੁਫੇਰੇ ਜਿਹੜਾ ਬਣਾਇਆ ਉੱਥੋਂ ਦੀ ਸਰਕਾਰ ਨੇ, ਬਹੁਤ ਵਧੀਆ।
ਵੀ ਉਹਦੇ ਅੰਦਰ ਅੰਦਰ ਰਹਿੰਦੇ ਨੇ ਲੋਕ, ਆਣ ਕੇ ਮਿਲਦੇ ਨੇ, ਭਾਵੇਂ ਉਹ ਰੋਕਦੇ ਨੇ, ਪਰ ਫਿਰ ਵੀ ਉਹ ਪਿਆਰ ਮੁਹੱਬਤ ਕਰਕੇ। ਕਈ ਲੋਕ ਆਂਦੇ ਵੀ ਸਾਡੀ ਫਲਾਣਾ ਇੱਥੇ ਆ, ਸਾਡਾ ਮਾਮਾ ਇੱਥੇ ਆ, ਚਾਚਾ ਇੱਥੇ ਆ। ਕੁਛ ਪਰਿਵਾਰ ਉੱਧਰ ਰਹਿ ਗਏ ਉਦੋਂ, ਕੁਛ ਪਰਿਵਾਰ ਜਿਹੜੇ ਇੱਧਰ ਆਏ ਸੀ ਉਹ ਵੀ ਤਰਲੇ ਲੈਂਦੇ ਨੇ, ਪਰ ਹੁਣ ਇਸ ਰਜੀਏ ਰਾਹੀਂ ਦਰਸ਼ਨ ਉਹਨਾਂ ਨੂੰ ਹੋ ਸਕਦੇ ਨੇ ਤੇ ਉਹਨਾਂ ਨੂੰ ਪਰਿਵਾਰਾਂ ਨੂੰ ਮਿਲ ਸਕਦੇ ਨੇ।
ਪਾਕਿਸਤਾਨ ਦੇ ਲੋਕਾਂ ਨਾਲ ਵੀ ਮੁਲਾਕਾਤ ਹੋਈ ਹੋਗੀ, ਕੀ ਗੱਲਾਂ ਬਾਤਾਂ ਹੋਈਆਂ?
ਉੱਥੋਂ ਦੇ ਵਕੀਲਾਂ ਦਾ ਬੈਚ ਵੀ ਆਣ ਕੇ ਸਾਨੂੰ ਮਿਲਿਆ, ਕਿਉਂਕਿ 10 ਜੋਧਪੁਰ ਬੋਰਡ ਸੇਵਾ ਦਾ ਵੀ ਪ੍ਰਧਾਨ ਆ, ਜਿੱਥੇ ਨਾਲ ਨਾਲ ਫੈਡਰੇਸ਼ਨ ਦਾ ਪ੍ਰਧਾਨ ਸੀ।
ਜੀ।
ਉੱਥੇ ਲੋਕ ਸਾਨੂੰ ਆਣ ਕੇ ਮਿਲੇ, ਉਹਨਾਂ ਨੇ ਇਹੋ ਕੀਤਾ ਮਕਸਦ ਰੱਖਿਆ ਵੀ ਸਾਨੂੰ ਇੱਕ ਦੂਜੇ ਨੂੰ ਮਿਲਿਆ ਕਰੋ, ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਗੀ, ਤੁਸੀਂ ਸਾਡੇ ਜੋ ਅਸੀਂ ਤੁਹਾਡੇ ਆ। ਉੱਥੋਂ ਦੇ ਲੋਕਾਂ ਨੇ ਸਾਨੂੰ ਬਹੁਤ ਹੀ ਪਿਆਰ ਦਿੱਤਾ, ਬੜੇ ਬੜੇ ਸਾਨੂੰ ਗਿਫਟ ਦਿੱਤੇ ਉਹਨਾਂ ਨੇ, ਬਹੁਤ ਮਾਣ ਤਾਣ ਕੀਤਾ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਸਰਕਾਰਾਂ ਜੇ ਹੋ ਜਾਏ, ਪਾਕਿਸਤਾਨ ਕੋਈ ਮਾੜਾ ਨਹੀਂ ਗਾ। ਪਾਕਿਸਤਾਨ ਦੇ ਵਿੱਚ ਜਿਹੜਾ ਗਲਤ ਕਰੇਗਾ ਉਹ ਤੇ ਪਾ ਹੀ ਲੈਣਾ ਵਾ। ਤੁਸੀਂ ਉਹਨਾਂ ਨੂੰ ਖੁੱਲ੍ਹ ਦੇਣੀ ਚਾਹੀਦੀ ਸਗੋਂ ਦੂਜੇ ਗੁਰਦੁਆਰਿਆਂ ਦੇ ਵੀ ਇਸੇ ਤਰ੍ਹਾਂ ਜਾਇਆ ਕਰਨ ਆਇਆ ਕਰਨ, ਭਾਵੇਂ ਸਾਤ ਦਿਹਾੜੀ ਜੇ ਨਹੀਂ ਤੇ ਇੱਕ ਅੱਧੇ ਦਿਨ ਰੁਕਣ ਦੀ ਵੀ ਦਿੱਤੀ ਜਾਏ। ਉਹ ਆਧਾਰ ਕਾਰਡ ਹੈਗੇ ਤੁਹਾਡੇ ਕੋਲ, ਉਹ ਤੁਸੀਂ ਜਿੱਦਾਂ ਸਮਝਦੇ ਜੋ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਆ ਕੇ ਦੇ ਦੇਣੀ ਚਾਹੀਦੀ ਪ੍ਰਧਾਨ ਮੰਤਰੀ ਸਾਹਿਬ।
ਦਰਸ਼ਨ ਕਰਕੇ ਆਈ ਸੰਗਤ ਇੰਨਾ ਸਕੂਨ ਮਹਿਸੂਸ ਕਰਦੀ ਹੈ ਕਿ ਗੁਰੂ ਸਾਹਿਬ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਦੇ ਦਰਸ਼ਨ ਵਾਰ-ਵਾਰ ਕਰਨ ਦੀ ਇੱਛੁਕ ਰਹਿੰਦੀ ਹੈ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਿੱਖਾਂ ਪ੍ਰਤੀ ਸੁਲੱਖਣੀ ਸੋਚ ਹੀ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਸਾਲਾਂ ਤੋਂ ਲਾਂਘਾ ਖੁੱਲ੍ਹਣ ਦੀਆਂ ਅਣਗਿਣਤ ਅਰਦਾਸਾਂ ਕਰ ਰਹੀ ਸਿੱਖ ਸੰਗਤ ਦਾ ਸੁਪਨਾ ਸੱਚ ਹੋ ਪਾਇਆ ਹੈ। Bureau report, Dainik Savera TV.